47 ਕਬੂਤਰ 2000 ਨੂੰ ਛੱਡੀ।
ਬੰਦੀ ਬਹੁਤ ਤਗੜੀ।
ਲਓ ਜੀ, ਪਿੰਡ ਕੋਟਲੀ ਸੰਘਰ। ਲੈ।
ਕੋਟਲੀ ਸੰਘਰ ਓਏ।
ਪਿੰਡ ਕੋਟਲੀ ਸੰਘਰ ਤੇ 47 ਜਾਨਵਰ ਛੱਡੇ ਜਾਣੇ ਆ ਜੀ ਤੇ 2000 ਮੁੱਢ ਤੇ। ਤੇ ਇਸ ਟਾਈਮ ਆਹ ਦੇਖ ਲਓ ਵੀ ਓਲੇ ਪੈ ਚੱਲੇ ਆ।
ਬੰਦ ਕਰ ਲਾ, ਚੱਲੀ ਜਾਂਦਾ ਵਿੱਚ।
ਕੀ?
ਗੀਤ।
ਤੇਰੇ ਕੋਲ ਕਰੀ ਮੜੇ ਬੰਦ ਯਾਰ, ਆਵਾਜ਼ ਆਉਂਦੀ ਇਹਦੇ ਚ।
ਚੱਲ ਆਨ ਕਰੀ ਵਾਇਸ ਆਨ, ਵਾਇਸ ਆਨ ਕਰੀ।
ਅੱਗੇ ਬਾਬੇ ਦਾ ਮਸਾ ਕਰਾਇਆ ਬੰਦ।
ਲਓ ਜੀ ਕੋਟਲੀ ਸੰਘਰ।
ਆ ਯਾਰ ਕਿੱਕਰ ਜੀ ਥੱਲੇ ਇੱਧਰ ਬਹਿ ਜਾਓ, ਇੱਧਰ
ਆ ਵਾੜੇ 'ਚ ਆ ਵਾੜਾ ਵੇਲਾ ਹੀ ਆ ਯਾਰ।
ਵਾੜੇ ਚ ਮਾਰ।
ਚੱਲ।
ਹਾਂ ਵਾੜਨੇ ਬਹਿਣਗੇ। ਜਾਂ ਫਿਰ ਗਾਹਾਂ।
ਹੁਣ ਬਾਟੋਂ ਬਾਹਲੇ ਆਏ ਆ।
ਨਹੀਂ ਯਾਰ, ਇਹ ਇੱਕ ਰੱਖੋ 40 ਮਿੰਟ ਹੋ ਗਏ, 10 ਮਿੰਟ ਲੇਟ ਆ ਬਾਈ, ਨਹੀਂ ਛਡਾਉਣਾ। ਨਹੀਂ ਯਾਰ, ਨਹੀਂ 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 ਬਾਈ, ਨਹੀਂ। ਹਾਂ, ਮੈਂ ਨਹੀਂ ਛਡਾਉਣਾ।
ਛੜਾਲਾ ਕੋਈ ਨਾ ਯਾਰ, ਓ ਛੜਾਲਾ ਛੜਾਲਾ ਯਾਰ, ਛੱਡ ਦੇ, ਕੁਛ ਨਹੀਂ ਹੁੰਦਾ ਯਾਰ,
ਮਾੜਾ ਬਾਈ, ਅੱਧੀ ਘੰਟੇ ਤੋਂ ਆਏ ਆ।
ਕੋਈ ਨਹੀਂ, ਛਡਾ ਦੇ ਯਾਰ, ਕੋਈ ਨਹੀਂ।
ਛੱਡ ਓਏ, ਛੱਡ ਦੇ, ਛੱਡ ਦੇ ਯਾਰ, ਹੁਣ ਜੋ ਲਈ ਜਾਂਦਾ ਤੂੰ ਖੋਲ ਕੇ ਛੱਡ ਪਰੇ, ਪਾਣੀ ਦੇ ਤੇ ਛੱਡ ਪਰੇ, ਚੱਲਣ ਅਗਲਾ ਪਾ।
ਚੱਲ ਕੋਈ ਨਹੀਂ ਯਾਰ, ਪਾਣੀ ਦੇ ਯਾਰ ਤੂੰ।
ਫੇਰ ਥੋੜਾ ਚਲਾ ਲੈਣਾ ਸੀ, ਭਲਾ 10 ਮਿੰਟ 15 ਮਿੰਟ ਲੇਟ ਹੁੰਦੇ। ਉਹ ਬਾਬਾ ਹਾਂ ਆ ਵੜੰਗਾ ਨਾਲ ਹੀ ਸੰਬਰੀ ਵਾਲਾ ਨਾਲ।
ਅੱਛਾ।
ਦੱਸੋ।
ਗਾਹ ਨੂੰ ਨਾ ਕੰਮ ਕਰਿਓ ਯਾਰ, ਨਾ ਮੰਨਤਾ।
ਨਹੀਂ ਨਹੀਂ ਯਾਰ, ਸੇਵਕਾ ਸਾਨੂੰ ਬਈ ਕੋਈ ਚੱਕਰ ਨਹੀਂ। ਕੱਲ ਦੇ ਤਾਂ ਪਿੱਟੀ ਜਾਂਦੇ 6:30 ਛਡਾਉਣੇ, 6:30 ਛਡਾਉਣੇ।
ਉਹ ਲਿਆਓ ਭਾਈ ਗੱਗੂ ਤੋਂ।
ਉਹ ਲਿਆਓ ਬਾਈ, ਰਹਿ ਗਿਆ ਨਾ ਬਿਲਕੁਲ ਵੀ ਰਹਿ ਜਾਊਗਾ, ਮੁੜ ਕੇ ਆਖੋਗੇ।
ਕੋਈ ਨਹੀਂ, ਕੋਈ ਆਰਾਮ ਨਾਲ ਛੱਡ ਲੈ ਯਾਰ, ਆਰਾਮ ਨਾਲ।
ਕਰ ਲਿਆ ਹੁਣ।
ਉਹ ਚੜੀ ਜਾਂਦਾ, ਉਹ ਉੱਤੇ ਚੜੀ ਜਾਂਦਾ।
ਗੁੜੀ ਸੰਗਰ ਜੀ।
ਕੋਟਲੀ ਸੰਗਰ ਆ।
ਕੋਟਲੀ ਸੰਘਰ ਆ ਬਈ।
ਸੌਰੀ।
ਮਿੰਟ 5-4 ਹੀ ਆ ਮੈਨੂੰ।
ਚੱਲ ਕੋਈ ਨਹੀਂ। ਜਥੇਬੰਦੀ।
ਜਦੇ ਬੰਦੀ ਤੇ ਤੇਰੇ ਕੋਲੇ ਨਹੀਂ ਕਿਹੜਾ ਸੀਗਾ ਨਹੀਂ ਕੋਈ ਐ ਦੇ ਤੂੰ।
ਉਹ ਬਾਈ ਪੈਸੇ ਦੋ ਆਓ ਕਰਾਂ।
ਕੋਟਲੀ ਸੰਘਰ,
ਐਂਟਰੀ ਐਂਟਰੀ।
ਪਿੰਡ ਕੋਟਲੀ ਸੰਘਰ ਆ ਬਈ। 50 ਤੋਂ ਪਲੱਸ ਕਬੂਤਰ ਆ, ਹਜੇ ਓਲੇ ਦੇ ਰਹੇ ਆ।
ਬਾਕੀ ਹਜੇ ਵੀ ਉਹਲੇ ਦੇ ਰਹੇ ਬਾਈ ਕਬੂਤਰਾਂ ਨੂੰ।
ਤੇ ਟੋਟਲ ਤੁਹਾਨੂੰ ਦੱਸਦੇ ਆ।
ਤੇ 2000 ਮੋਢਾ ਬਾਈ ਇਹਦਾ। ਕਬੂਤਰ ਡਿੱਗ ਪਿਆ ਤੇ ਬਾਈ ਵੇਖ ਲਓ ਬਾਈ। ਉਹ ਦੇਖੋ ਪੱਟੂ ਕਿੱਕਰ, ਹੋਰ ਨਾ ਡਾਣਾ ਡਿੱਗ ਪਏ ਕਿਤੇ।
ਕਬੂਤਰ ਹੀ ਮਾਰ ਦੇਣਾ ਉਹਨੇ ਮੈਨੂੰ ਲੱਗਦਾ।
ਜਥੇਬੰਦੀ ਉਲਟ ਜੇ।
ਵਿੱਚ ਫਸ ਗਿਆ ਕਿੱਕਰ ਦੇ ਬਈ ਓਲਾ ਦਿੰਦਿਆਂ ਤੋਂ।
ਕਿਰਾ ਆਪਾਂ ਢਾਲ ਗਏ ਮਾੜਾ ਜਿਹਾ। ਦੱਸਦੇ ਆ, ਦੱਸਦੇ ਆ। ਜਾ ਗਗਨ ਕਰਵਾ ਬਾਈ।
30 ਵੀ 30 30 ਵੀ 30 ਕਹੂੰ। ਇੱਕ ਇੱਧਰ ਸਾਹਿਬ ਚਲੀ ਨਾ ਮੈਂ ਲੰਗਰ ਗਿਆ ਜੀ ਸਾਈਡ ਤੇ।
ਬਾਈ ਆ ਕੋਠੀ ਮੋਰੋ ਨਹੀਂ ਮੈਨੂੰ ਨਿਕਲਿਆ ਯਾਰ।
ਉਹ ਉੱਡ ਖੜਾ, ਉੱਡ ਖੜਾ ਪਵਨ।
ਬਸ ਮੈਨੂੰ ਪੈਸੇ ਫੜ ਲੈਣ ਸਾਰੇ ਦੇ।
ਆਹ ਦੇਖ ਲਓ, ਇਧਰ ਆ ਗਿਆ ਨੀਵੇਂ ਨੀਵਾਂ ਉਹਨੇ।
ਆਹ ਦੇਖ ਲਓ ਬਾਈ, ਬਾਈ ਦਾ ਜ਼ੋਰ ਲੱਗਿਆ ਪਿਆ। ਓਲਾ ਦਿੰਦਿਆਂ ਸਾਰ ਹੀ ਬੈਠ ਗਿਆ ਸੀਗਾ ਕਬੂਤਰ ਤੇ ਬਾਈ ਨੇ ਫੜ ਲਿਆ ਜਾ ਕੇ। ਫੜ ਲਾ ਬਾਈ ਮਾੜਾ ਜਿਹਾ, ਖਿੱਚ ਲਾ, ਖਿੱਚ ਲਾ। ਹੋਰ ਡਾਈ ਦੇ ਫਿਰ। ਆ
ਉਹ ਡੰਡਾ ਤੋੜ ਕੇ ਮਾਰਦੇ ਮੜਾ ਆ।
ਹਾ ਉਹ ਤੇਰੀ ਓਏ, ਰਹਿਣ ਦੇ ਪਾਲਾ ਪਿੰਜਰੇ ਚ ਮੈਨੂੰ ਲੱਗਦਾ ਹੈ। ਇਹ ਤੋਂ ਬਾਅਦ ਫਿਰ ਉਹਨਾਂ ਨੇ ਮੌਕਾ ਨਹੀਂ ਨਾ ਦੇਣਾ। ਦੂਜੀ ਵਾਰ ਤਾਂ ਬੈਠ ਗਿਆ।
ਮੈਂ ਉਹ ਪਿੰਜਰੇ ਚੋਂ ਲੈ।
ਕਰਵਾਤਾ ਹੀ ਬਾਂਗਣ
ਅੱਜ ਤਾਂ ਤੁਹਾਨੂੰ ਸਪੋਰਟ ਕਰਦੇ ਆ, ਤੁਸੀਂ ਨਾ ਮਾੜਾ ਮੋਟਾ ਕਰਨਾ।
ਹੁਣ ਦੱਸ ਕੀ ਕਰਕੇ।
ਉਹ ਡਾਤਾ ਫੇਰ ਜਿਹੜਾ ਇੱਥੋਂ ਕਿੱਕਰ ਚੋਂ ਗਿਆ ਸੀ
ਹਾਂ,
ਹਾਂ, ਕੋਠੀ ਤੋਂ।
ਹੈ।
ਲੰਘ ਗਿਆ ਸੀ।
ਹਾਂ।
ਅੱਛਾ ਹੋਰ ਬਾਈ ਠੀਕ ਆ? ਵਧੀਆ।
ਹਾਂ ਜਥੇਬੰਦੀ ਠੀਕ ਹੈ ਜੀ।
ਜਾਣਾ ਆਪਾਂ।
ਨਹੀਂ ਕੀ ਕਹਿਣਾ।
ਚੱਲਦੇ ਆ।
ਮੈਂ ਨਹੀਂ ਦੱਸ, ਉਹ ਕੋਈ ਨਹੀਂ ਦਾ ਨਹੀਂ ਚੱਕਦਾ। ਮੈਂ ਕੌਣ ਚੱਕਦਾ?
ਲਓ ਵੀ ਸੱਜਣੋ, ਲੱਗ ਗਈਆਂ ਅਸਮਾਨ ਤੇ ਨਿਗਾਹ ਤੇ ਦੇਖਦੇ ਆ ਅੱਜ ਕਿਹੜਾ ਜਾਨਵਰ ਨਿੱਤਰਦਾ। ਬਿਲਕੁਲ ਬਿਲਕੁਲ। ਬਾਈ ਦਾ ਮਿੱਕੀ ਮਾਊਸ ਦਿਸ ਗਿਆ।
ਲਓ ਵੀ ਅਸਮਾਨ ਨੂੰ ਛੂੰਹਦੇ ਜਾਨਵਰ
ਇੱਕ ਵਾਰ ਚਾਹ ਚੂ ਰੱਖੀ ਆ ਵੀਰਾ ਬਣ ਕੇ, ਕਿਸੇ ਕੋਲੇ ਕੋਈ ਸਮਾਨ ਪੱਤਾ ਤਾਂ ਬਾਹਰ ਸਿੱਟ ਕੇ ਹੱਥ ਧੋ ਕੇ ਜਾਇਓ, ਫੇਰ ਨਾ ਕੋਈ ਬੰਦਾ ਆਖੇ ਮੇਰੀ ਬੇਇੱਜ਼ਤੀ ਕਰਤੀ।
ਤੇ ਦੇਖਦੇ ਆ।
ਚੰਗਾ
ਯਾਰ ਟੁੱਟ ਥੱਲੇ ਨੱਪ ਜੋ ਆਪਦਾ।
ਹੈਂ
ਲਓ ਵੀ ਮੇਲਾ ਲੱਗਿਆ ਪਿਆ ਤੇ ਦੇਖਦੇ ਆ ਪੈਂਦੇ ਆ ਪੜਾਕੇ ਦੁਪਹਿਰ ਨੂੰ। 50 ਤੋਂ ਪਲੱਸ ਜਿਹੜੇ ਕਬੂਤਰ ਛੱਡੇ ਗਏ ਆ ਜੀ। ਪਿੰਡ ਆ ਕੋਟਲੀ ਸੰਘਰ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਡਿਸਟ੍ਰਿਕਟ ਮੁਕਤਸਰ ਸਾਹਿਬ। ਤੇ ਦੇਖਦੇ ਆ ਨਵੇੜੇ ਹੋਣ ਲੱਗ ਜਾਣੇ ਆ ਦੁਪਹਿਰ ਤੋਂ ਬਾਅਦ। ਤੇ 2000 ਮੁੱਢ ਹੈ ਜੀ। ਬਹੁਤ ਦੂਰ ਦੂਰ ਤੋਂ ਖਿਡਾਰੀ ਪਹੁੰਚੇ ਆ ਬਾਈ ਸਪੈਸ਼ਲ ਬਾਜੀ ਦੇ ਲਈ।
ਤੇ ਆਪਾਂ ਪਤਾ ਕੀ ਕਰਨਾ ਪੈਂਦਾ, ਕਬੂਤਰ ਜੇ ਡਿੱਗੇ ਨਾ ਨਾ ਉੱਡੇ ਹੋਣ, ਉਹਨਾਂ ਚਿਰ ਡਿੱਗੇ ਕਬੂਤਰ
ਤੇ ਅਗਲੀ ਅਪਡੇਟ ਦਿੰਨੇ ਆ ਜੀ ਫਿਰ ਤੁਹਾਨੂੰ, ਜੁੜੇ ਰਹੋ ਸਾਡੇ ਚੈਨਲ ਦੇ ਨਾਲ।
ਲੈ ਪਾਉਣੇ
ਹੀਰੋ ਖੜਾ, ਹੀਰੋ ਨਾਲ ਨਾ 1 ਮਿੰਟ ਲੇਟ ਹੁੰਦਾ।
ਲਓ ਛੋਟੇ ਛੋਟੇ ਦਿਸਦੇ ਆ ਸਮਾਨ ਤੇ।
ਉਹ ਐਂਟਰੀ ਬਾਈ ਯਾਰ, ਲਿਆਓ ਐਂਟਰੀਆਂ। ਉਹ ਬਾਬੇ ਨਾਲ ਉੱਤੇ ਨਹੀਂ ਉੱਤੋਂ ਤੁਹਾਨੂੰ ਆਖਿਆ ਸੀ ਉੱਤੋਂ ਫੜ ਲਓ। ਉਹ ਕੋਈ ਤੁਹਾਨੂੰ ਉੱਤੇ ਵੀ ਆਖਿਆ ਸੀ ਮੈਂ ਦੌੜੀਆਂ ਕਰ ਲਿਓ ਨਾ ਗੱਲ, ਜੇ ਤੁਹਾਡੇ ਗਵਾਂਢ ਬਾਬਾ ਉੱਥੋਂ ਜਾ ਕੇ ਫੜ ਲਿਓ ਐਂਟਰੀ। 10 ਮਿੰਟਾਂ ਦਾ ਬਾਟ ਆ ਜੀ, ਨਾ ਕੋਈ ਤੁਹਾਨੂੰ ਦੇਵੇ ਤਾਂ ਮੈਂ ਜ਼ਿੰਮੇਦਾਰ। ਸ਼ਰਮਾ।
ਹੈ ਜੀ।
ਆਉਂਦੇ ਆ ਪੂਰੀ ਕੋਲੇ ਆਉਣ
ਬਿਲਕੁਲ ਨਹੀਂ, ਕੋਈ ਐ ਨਹੀਂ ਗੱਲ ਹੁੰਦੀ ਬਈ, ਜੇ ਆਪਾਂ ਗਲਤ ਤਾਂ ਕੋਈ ਗੱਲ ਨਹੀਂ, ਆਪਾਂ ਕਿਹੜਾ ਤਰਾਈ ਕਰਨਾ।
10,000 ਵਾਲੀਆਂ ਠੀਕ ਆ,
ਨਹੀਂ, ਉਹ ਗੱਲ ਨਹੀਂ ਬਈ। ਹਾਂ, ਨਹੀਂ ਨਹੀਂ, ਜਿੱਥੇ ਆਪਾਂ ਗਲਤ ਉੱਥੇ ਗਲਤ ਹੀ ਹੈ।
ਉੱਥੇ ਲਿਖ ਲਿਆ ਕਰੋ ਜਿਹਨੂੰ ਵਾਪਸ
ਆਪਾਂ ਛੱਡਣਾ ਵੀ ਨਹੀਂ, ਆਪਾਂ ਤਾਂ ਕਹਤਾ ਵੀ ਨਹੀਂ ਤਾਂ ਰਹਿਣ ਦੇ, ਅਸੀਂ ਕਿਹੜੀ ਚੱਕਰ ਵਾਲੀ ਗੱਲ ਹੈ।
ਬਾ ਉੱਥੇ ਫੋਨ ਕਰਕੇ ਕਹੇ ਤੁਹਾਡੀ ਜ਼ਿੰਮੇਵਾਰੀ ਆ, ਠੀਕ ਆ
ਅਸੀਂ ਬਈ ਸਾਡੇ ਨਹੀਂ ਫੇਰ ਸੱਤ ਵੀ
ਬਈ। ਉਹ ਮੁੜ ਕੇ ਹਿਸਾਬ ਚੁੱਕ ਕੇ ਮੈਥੋਂ ਮੈਂ ਵੀ ਮੁੜ ਦੂੰਗਾ, ਠੀਕ ਆ।
ਅੱਗੇ ਆਪਾਂ 7 ਵਜੇ, ਅੱਗੇ ਆਪਾਂ 7 ਵਜੇ ਸ਼ੁਰੂ ਕਰਦੇ ਹਾਂ।
ਜਦੋਂ ਯਾਰ ਬਾਈ ਜਿਹੜਾ ਕੰਮ ਕਰਨਾ ਹੀ
ਅਸੀਂ ਤਾਂ ਉਹ ਸੰਗਰਾਣੇ ਸੁਣਨ ਦੇ ਭੁਲੇਖੇ ਰਹਿ ਗਏ, ਫਿਰ ਉਹਨੇ ਆਪਾਂ ਖਾ ਕਰ ਬਈ 7 ਵਜੇ ਛੱਡੇ।
ਟਾਈਮ ਦਾ ਪੈ ਜਾਂਦਾ ਫਰਕ, ਹੁਣ ਸਦਿਆਂ ਛੱਡਣ ਲੱਗ ਗਏ ਨਾ, ਗਰਮੀ ਥੋੜੀ ਘਟ ਗਈ।
ਦੂਜਾ ਬੰਦਾ ਸਾਡਾ ਬਾਈ ਇਹਦੇ ਨਾਲ ਉਹੀ ਰੱਖਦਾ ਸ਼ੂਟਰੀ।
ਪਹਿਲਾਂ ਤਾਂ 7 ਵਜੇ ਤੋਂ ਵੀ ਲੇਟ ਹੋ ਜਾਂਦੇ ਸੀ ਕਈ ਵਾਰ।
ਮੈਂ ਕੋ ਦੱਸਣੀ, ਮੈਂ ਆਪਦੇ ਪਿੰਡ ਹੀ ਕਰਾ ਲੈਂਦਾ, ਮੇਰੀ ਤਾਂ ਦੁਨੀਆ ਦਾ ਹੁੰਦਾ, ਮੈਨੂੰ ਕੋਈ ਚੱਕਰ ਨਹੀਂ। ਮੈਂ ਤਾਂ ਵੇਖਿਆ ਗਾਣਾ ਕੱਢਦਾ ਹੀ ਪੈਂਦਾ ਹੁਣ।
ਹੈਲੋ, ਉਹ ਝਾਲਰ ਵਾਲੀ ਨਾ ਛੱਡਿਓ ਚੰਗੋ, ਕਾਲੀ ਝਾਲਰ ਵਾਲੀ ਨਾ ਛੱਡਿਓ।